ਸਾਡੇ ਗੁਰੂ ਘਰ ਅਸੀਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਦੋ ਦੋ ਚਾਰ ਚਾਰ ਬਣਾ ਛੱਡੇ ਅਸੀਂ ਪਿੰਡਾਂ ਦੇ ਵਿੱਚ, ਉੱਥੇ ਪਹਿਰੇਦਾਰ ਵਾਲਾ ਕੋਈ ਨਹੀਂ, ਉੱਥੇ ਦੇਗ ਵਰਤਾਉਣ ਵਾਲਾ ਕੋਈ ਨਹੀਂ। ਸ਼ਰਾਬੀ ਹੁੰਦਾ ਪਿੰਡ ਦੇ ਵਿੱਚ, ਰਾਤ ਨੂੰ ਸ਼ਰਾਬ ਪੀਂਦਾ, ਸਵੇਰੇ ਉਹ ਦੇਗ ਵੰਡਦਾ, ਉਹਦਾ ਖੱਤ ਕੱਢ ਕੇ ਰੱਖਦਾ, ਸਵੇਰੇ ਉਹ ਦੇਗ ਵੰਡਦਾ ਤੇ ਬੀਬੀਆਂ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੀਆਂ ਨੇ। ਹਵਾੜ ਮੂੰਹ 'ਚ ਉਹਦੇ ਮਾਰਦੀ ਆ ਸ਼ਰਾਬ ਦੀ, ਤਾਂ ਬੀਬੀਆਂ ਹੱਥ ਜੋੜ ਕੇ ਕਹਿੰਦੀਆਂ ਬਾਬਾ ਜੀ ਆ ਮੈਨੂੰ ਪ੍ਰਸਾਦ ਦਿਓ। ਸ਼ਰਮ ਦਾ ਘਾਟਾ ਸਾਡੇ ਇਹਦੀ ਸਿੱਖ ਕੌਮ ਨੂੰ ਡੁੱਬ ਕੇ ਮਰ ਜਾਣਾ ਇਹ ਜੇ। ਤਾਂ ਉਹਨਾਂ ਨੂੰ ਉਮਰ ਭਰ ਤੱਕ ਜਿਹੜੀ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਜੇ ਕੋਈ ਇਹੋ ਜਿਹੀ ਹਰਕਤ ਨੀਚ ਕਰਦਾ ਤੇ ਉਹਨੂੰ ਫਾਂਸੀ ਹੋਵੇ ਤੇ ਜਾਂ ਚੌਂਕ ਦੇ ਵਿੱਚ ਖੜਾ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਵੇ। ਤੇ ਦੂਸਰੀ ਗੱਲ ਨਾਲ ਹੀ ਉਹਨਾਂ ਕਮੇਟੀਆਂ ਦੀ ਆ, ਜਿਹੜੀਆਂ ਇਹੋ ਜਿਹੀਆਂ ਕਮੇਟੀਆਂ ਨੇ ਉਹਨਾਂ ਉੱਪਰ ਤੁਰੰਤ ਪਰਚੇ ਹੋਣੇ ਚਾਹੀਦੇ ਆ। ਤੇ ਨਾਲ ਹੀ ਗੁਰੂ ਘਰ ਦੇ ਕਮੇਟੀਆਂ ਨੇ ਜਿਹੜੀਆਂ ਜਿੰਨੀਆਂ, ਉਹਨਾਂ ਦੀ ਪੜਚੋਲ ਕਰਨੀ ਚਾਹੀਦੀ ਹੈ, ਚਾਹੇ ਉਹ ਪੰਜਾਬ ਦੇ ਵਿੱਚ ਆ ਚਾਹੇ ਪੰਜਾਬ ਤੋਂ ਬਾਹਰ ਆ। ਤੇ ਆਖੇ ਉਹ ਤਾਂ ਕਰਕੇ ਅਸੀਂ ਬੇਅਦਬੀ ਕੀਤੀ ਆ। ਉਸ ਪਾਪੀ ਨੂੰ ਪੁੱਛਣਾ ਹੋਵੇ ਪਹਿਲਾਂ, ਜੇਕਰ ਤੇਰੇ ਘਰ ਲੈਟਰ ਆਉਂਦਾ, ਪਹਿਲੀ ਗੱਲ ਤਾਂ ਲੈਟਰ ਪਾਇਆ ਕਿੱਥੋਂ ਆ, ਇਹ ਸਾਰਾ ਕੁਝ ਪਤਾ ਲੱਗ ਜੂ। ਲੈਟਰ ਦੀ ਕਹਿੰਦੇ ਕਾਪੀ ਮਿਲੀ ਹੈ, ਲੈਟਰ ਨਹੀਂ ਮਿਲਿਆ, ਚਲੋ ਉਹਦੇ ਘਰੇ ਲੈ ਕੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੇ ਨਾਲ ਖਬਰ ਸਾਂਝੀ ਕਰਨ ਲੱਗੇ ਆ, ਬੜੀ ਦੁਖਦਾਈ ਖਬਰ ਆ, ਬੜੇ ਦਿਲ ਨੂੰ ਝੰਜੋੜਨ ਵਾਲੀ ਆ। ਵੀਡੀਓ ਨੂੰ ਜਿਹੜਾ ਜ਼ਰੂਰ ਸਾਂਝਾ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਇੱਕ ਪਾਸੇ ਅੱਜ ਜਸ਼ਨ ਮਨਾਏ ਜਾ ਰਹੇ ਆ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਦੂਸਰੇ ਪਾਸੇ ਅੱਜ ਸਿੱਖਾਂ ਦੇ ਜਿਹੜੇ ਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ, ਕਿ ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਿਹੜਾ ਦੋ ਹਜ਼ਾਰ ਪੱਚੀ ਚੜ੍ਹ ਗਿਆ, ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸਿੱਖਾਂ ਦੇ ਜਿਹੜੇ ਜਿਹੜੇ ਜ਼ਖਮ ਨੇ ਜਿਹੜੇ ਸੰਤਾਲੀ ਤੋਂ ਲੈ ਕੇ ਚੁਰਾਸੀ ਲੰਘ ਗਈ, ਅੱਲੇ ਨੇ ਪਹਿਲੇ ਅੱਲੇ ਨੇ, ਤੇ ਪਰ ਜਿਹੜਾ ਬੇਅਦਬੀਆਂ ਦਾ ਇੱਕ ਦੌਰ ਚੱਲਿਆ ਹੈਗਾ, ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਸਿੱਖ ਕੌਮ ਦੀ ਨਸਲ ਕੁਸ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਅੱਜ ਇਹੀ ਇੱਕ ਘਟਨਾ ਵਾਪਰੀ ਹੈ ਬੀਤੇ ਦਿਨਾਂ ਰਾਜਸਥਾਨ ਦੇ ਜਿਹੜਾ ਇੱਕ ਜ਼ਿਲ੍ਹਾ ਹੈਗਾ ਗੰਗਾ ਨਗਰ, ਉਹਦੀ ਤਹਿਸੀਲ ਪੈਂਦੀ ਆ ਸਾਧੂ ਸ਼ਹਿਰ ਦੇ ਵਿੱਚ ਮੇਨ ਆ ਜਿਹੜਾ ਗੁਰਦੁਆਰਾ ਸਿੰਘ ਸਭਾ ਦੱਸਿਆ ਜਾ ਰਿਹਾ ਕਿ ਉੱਥੇ ਕਰੀਬ ਆ ਪਤਾ ਨਹੀਂ ਕਦੋਂ ਦੀ ਘਟਨਾ ਵਾਪਰੀ ਆ ਕਦੋਂ ਦੀ ਨਾ, ਤੇ ਪਤਾ ਹੁਣ ਜਾ ਕੇ ਲੱਗਿਆ। ਕਿਉਂ ਲੱਗਿਆ ਪਤਾ?
ਜਦੋਂ ਕਿ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਜਦੋਂ ਚਾਰ ਸਰੂਪ ਸ਼੍ਰੋਮਣੀ ਕਮੇਟੀ ਤੋਂ ਨਵੇਂ ਮੰਗਵਾਉਣ ਦੀ ਜਿਹੜੀ ਮੰਗ ਕੀਤੀ ਕਿ ਸਾਡੇ ਜਿਹੜੇ ਪੁਰਾਣੇ ਸਰੂਪ ਨੇ ਉਹ ਖੰਡਿਤ ਹੋ ਗਏ ਨੇ, ਕਿ ਸਾਨੂੰ ਨਵੇਂ ਸਰੂਪ ਦਿੱਤੇ ਜਾਣ, ਤਾਂ ਸ਼੍ਰੋਮਣੀ ਕਮੇਟੀ ਨੇ ਇਹਦੀ ਪੜਤਾਲ ਕੀਤੀ ਤੇ ਵੇਖਿਆ ਕਿ ਸਰੂਪ ਕਿਸ ਤਰ੍ਹਾਂ ਨੇ, ਕੀ ਹੋਇਆ, ਤੇ ਪਤਾ ਲੱਗਿਆ ਕਿ ਜਿਹੜਾ ਸਰੂਪਾਂ ਦੇ ਵਿੱਚ ਉੱਥੇ ਜਾ ਕੇ ਵੇਖਿਆ ਜੋ ਹਾਲ ਸਰੂਪਾਂ ਦਾ ਹੋਇਆ, ਗੁਰੂ ਸਾਹਿਬ ਦੇ ਅੰਗਾਂ ਦਾ, ਸੂਏ ਮਾਰ-ਮਾਰ ਕੇ ਜ਼ਾਲਮਾਂ ਨੇ, ਪਾਪੀਆਂ ਨੇ, ਜਿਹੜਾ ਕਿ ਕੱਲਾ ਕੱਲਾ ਅੰਗ ਆ ਜਿਹੜਾ ਜਿਨ੍ਹਾਂ ਦੇ ਵਿੱਚ ਕਈ ਅੰਗ ਜਿਹੜੇ ਆ ਉਹ ਮੌਜੂਦ ਹੀ ਨਹੀਂ ਸੀ। ਇੱਥੋਂ ਤੱਕ ਕਿ ਉਹ ਦੋਸ਼ੀ ਜਿਹੜੇ ਆ, ਦੋ ਦੋਸ਼ੀ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਆ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਸ ਗੁਰਦੁਆਰੇ ਦੀ ਪ੍ਰਬੰਧਕ ਜਿਹੜੀ ਪ੍ਰਬੰਧਕ ਕਮੇਟੀ ਆ, ਉਹ ਵੀ ਜਿਹੜਾ ਸਭ ਤੋਂ ਵੱਡੀ ਦੋਸ਼ੀ ਆ। ਜਿਹੜਾ ਉਹਨਾਂ ਨੇ ਜਿਹੜੇ ਦੋ ਅਜੇ ਫੜੇ ਆ, ਉਹਨਾਂ ਉੱਤੇ ਕਾਰਵਾਈ ਤਾਂ ਹੋਣੀ ਹੋਣੀ ਆ, ਤੇ ਮੈਂ ਨਾ ਚਾਹੁੰਦਾ ਕਿ ਜਿਹੜੇ ਉਹ ਪ੍ਰਬੰਧਕ ਕਮੇਟੀ ਆ ਉਹਦੇ ਉੱਪਰ ਵੀ ਪਹਿਲਾਂ ਕਾਰਵਾਈ ਹੋਣੀ ਚਾਹੀਦੀ ਆ, ਸਾਰਿਆਂ ਤੇ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਕਿਉਂ ਹੋਣੇ ਚਾਹੀਦੇ ਆ? ਕਿ ਇੱਥੇ ਹੱਦ ਹੋ ਗਈ, ਕਹਿੰਦੇ ਉਹਨਾਂ ਦੇ ਕਿ ਜ਼ੁਲਮਾਂ ਦੀ ਹੱਦ ਹੋ ਗਈ, ਹੁਣ ਅਥਾਹ ਹੋ ਗਈ ਕਿ ਇਹੋ ਜਿਹੀਆਂ ਕਮੇਟੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਚਾਰ ਚਾਰ ਗੁਰਦੁਆਰੇ ਆ, ਤਿੰਨ ਤਿੰਨ ਗੁਰਦੁਆਰਾ ਸਾਹਿਬ ਆ, ਫਿਰ ਉਹਨਾਂ ਦੇ ਘੜੰਮ ਚੌਧਰੀ ਜਿਹੜੇ ਕਮੇਟੀਆਂ ਦੇ ਪ੍ਰਧਾਨ ਬਣਦੇ ਆ, ਖਜ਼ਾਨਚੀ ਬਣਦੇ ਆ ਜਾਂ ਹੋਰ ਨੇ, ਫਿਰ ਉਹਦੇ ਗ੍ਰੰਥੀ ਰੱਖ ਲੈਂਦੇ ਆ ਉਹ। ਤੇ ਉਹਨਾਂ ਜ਼ਾਲਮਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਜਿਹੜੇ ਸਰੂਪ ਨੇ ਇਹ ਕੁਦਰਤੀ ਜਿਹੜਾ ਬਿਰਧ ਹੋਏ ਨੇ, ਪੁਰਾਣੇ ਸੀ, ਜਾਂ ਨਵੇਂ ਸਰੂਪਾਂ ਨੂੰ ਕਿਸੇ ਨੇ ਜਿਹੜਾ ਇਸ ਤਰ੍ਹਾਂ ਜਿਹੜਾ ਸੂਏ ਮਾਰ-ਮਾਰ ਕੇ ਜਿਹੜਾ ਖੰਡਿਤ ਕੀਤਾ, ਉਹਨਾਂ ਅੰਗਾਂ ਨੂੰ ਜਿਹੜਾ ਫਾੜਿਆ ਗਿਆ। ਪਤਾ ਕਦੋਂ ਲੱਗਦਾ? ਹੱਦ ਉਦੋਂ ਹੁੰਦੀ ਆ ਜਦੋਂ ਕਿ ਉਹ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਆ ਜਿਹੜੀ ਕਿਸੇ ਦੇ ਸਹਿਜ ਪਾਠ ਦਾ ਜਿਹੜਾ ਪਾਠ ਕਰਦੀ ਆ ਪਿੰਡ ਦੇ ਵਿੱਚ, ਤੇ ਜਦੋਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਉੱਥੇ ਜਾਂਦੇ ਆ ਤੇ ਪੁੱਛਦੇ ਆ ਕਿ ਇਹ ਡੂੰਘਾਈ ਦੀ ਕਾਰਵਾਈ ਕਿਵੇਂ ਹੋਈ, ਸਾਰੇ ਜਾਣਨਾ ਚਾਹੁੰਦੇ ਤੁਸੀਂ ਜ਼ਰੂਰ ਜਿਹੜਾ ਵੀਡੀਓ ਨੂੰ ਜ਼ਰੂਰ ਧਿਆਨ ਦੇ ਨਾਲ ਸੁਣਿਓ। ਸਰੂਪ ਜਦੋਂ ਜਿਨ੍ਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਹੀ ਨਹੀਂ ਸੀ, ਉਹ ਪ੍ਰਗਾਸ ਕਰਤੇ ਤਾਂ ਸ਼੍ਰੋਮਣੀ ਕਮੇਟੀ ਨੇ ਪੁੱਛਿਆ ਕਿ ਤੁਸੀਂ ਫਲਾਣੇ ਦਿਨ ਭੋਗ ਪਾਇਆ ਤੇ ਉਹ ਫਿਰ ਤੁਸੀਂ ਸਰੂਪ ਕਿੱਥੋਂ ਲਿਆਂਦਾ? ਕਹਿੰਦੇ ਜੀ ਇਸੇ ਸਰੂਪ ਦੇ ਨਾਲ ਅਸੀਂ ਪ੍ਰਗਾਸ ਕੀਤਾ ਫਲਾਣੇ ਦੇ। ਕਹਿੰਦੇ ਇਸ ਸਰੂਪ ਦੇ ਵਿੱਚ ਤਾਂ ਗੁਰੂ ਸਾਹਿਬ ਦੇ ਕਿੰਨੇ ਅੰਗ ਹੀ ਹੈ ਨਹੀਂ। ਤਾਂ ਕਹਿੰਦੇ ਜੀ ਦੂਜੀ ਬਾਣੀ ਅਸੀਂ ਮੋਬਾਈਲ ਤੇ ਪੜ੍ਹ ਲਈ। ਆਹ ਦੇਖੋ ਇਹਨਾਂ ਦਾ ਬਹਿ ਜੇ ਬੇੜਾ, ਇਹਨਾਂ ਦਾ ਗਰਕ ਹੋ ਜਾਏ ਇਹੋ ਜਿਹੇ ਲੋਕਾਂ ਦਾ, ਇਹਨਾਂ ਦੇ ਪੈ ਜਾਣ ਕੀੜੇ ਇਹਨਾਂ ਦੇ। ਫਿਰ ਕਹਿੰਦੇ ਕਿ ਇਸ ਤਰ੍ਹਾਂ ਬੋਲਦਾ ਗਾ। ਤੇ ਹੁਣ ਤੁਸੀਂ ਆਪ ਸੋਚੋ ਕਿ ਜਿਹੜੀ ਕਮੇਟੀ ਇਹੋ ਜਿਹੀ ਕਮੇਟੀ ਆ ਜਿਹੜੇ ਗੁਰਦੁਆਰਿਆਂ ਦੇ ਵਿੱਚ ਆ, ਤੇ ਉਹਨਾਂ ਨੂੰ ਤੁਸੀਂ ਕੀ, ਤੇ ਪਹਿਲੀ ਸਜ਼ਾ ਤਾਂ ਉਸ ਕਮੇਟੀ ਨੂੰ ਦੇਣੀ ਚਾਹੀਦੀ ਸੀ।
ਪਹਿਲੀ ਸਜ਼ਾ ਉਸ ਕਮੇਟੀ ਨੂੰ ਦੇਣੀ ਚਾਹੀਦੀ ਸੀ, ਉਹਨਾਂ ਉੱਤੇ ਪਰਚਾ ਦਰਜ ਕਰਾਉਂਦੇ। ਤੇ ਫਿਰ ਉਹ ਬੰਦੇ ਕਿਵੇਂ ਫੜੇ ਗਏ? ਸ਼੍ਰੋਮਣੀ ਕਮੇਟੀ ਦੀ ਜਿਹੜੀ ਸੂਝ-ਬੂਝ ਨਾਲ ਬੰਦੇ ਫੜੇ ਗਏ। ਜਦੋਂ ਫਿਰ ਸਾਰਾ ਮਾਮਲਾ ਟਰੇਸ ਕੀਤਾ, ਜਦੋਂ ਕੈਮਰੇ ਖੰਗਾਲੇ, ਉਹਦੇ ਵਿੱਚ ਦੋ ਦੋਸ਼ੀ ਆ ਜਿਹੜੇ ਉਹ ਆਉਂਦੇ ਆ ਤੇ ਫੜੇ ਜਾਂਦੇ ਆ, ਫੜੇ ਸਾਰੇ ਕੈਮਰਿਆਂ ਦੇ ਤਹਿਤ ਫੜੇ ਜਾਂਦੇ ਆ, ਸੀਸੀਟੀਵੀ ਕੈਮਰੇ ਦੇ ਤਹਿਤ। ਤੇ ਉਹਨਾਂ ਦੇ ਵਿੱਚੋਂ ਇੱਕ ਨੇ ਮੰਨਿਆ ਕਿ ਮੇਰੇ ਭਰਾ ਨੂੰ ਇੱਕ ਲੈਟਰ ਆਇਆ ਕਿ ਇਹ ਲੈਟਰ ਕਾਹਦਾ ਆਇਆ ਕਿ ਤੇਰੇ ਭਰਾ ਨੂੰ ਮਾਰ ਦਾਂਗੇ ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕੀਤੀ, ਤੇ ਆਖੇ ਉਹ ਤਾਂ ਕਰਕੇ ਅਸੀਂ ਬੇਅਦਬੀ ਕੀਤੀ ਆ। ਉਸ ਪਾਪੀ ਨੂੰ ਪੁੱਛਣਾ ਹੋਵੇ ਪਹਿਲਾਂ, ਜੇਕਰ ਤੇਰੇ ਘਰ ਲੈਟਰ ਆਉਂਦਾ, ਪਹਿਲੀ ਗੱਲ ਤਾਂ ਲੈਟਰ ਪਾਇਆ ਕਿੱਥੋਂ ਆ, ਇਹ ਸਾਰਾ ਕੁਝ ਪਤਾ ਲੱਗ ਜੂ। ਲੈਟਰ ਦੀ ਕਹਿੰਦੇ ਕਾਪੀ ਮਿਲੀ ਹੈ, ਲੈਟਰ ਨਹੀਂ ਮਿਲਿਆ, ਚਲੋ ਉਹਦੇ ਘਰੇ ਲੈ ਕੇ ਗਏ। ਦੂਸਰੀ ਗੱਲ ਆਪਣੇ ਮਾਪੇ ਨੂੰ ਦੱਸਦਾ, ਤੀਸਰੀ ਗੱਲ ਗੁਰਦੁਆਰੇ ਦੀ ਕਮੰ- ਪ੍ਰਬੰਧਕ ਕਮੇਟੀ ਨੂੰ ਦੱਸਦਾ, ਫਿਰ ਪੁਲਿਸ ਕੋਲੇ ਸ਼ਿਕਾਇਤ ਕਰਦਾ। ਇਹ ਸਾਰੇ ਮਿਲੇ ਹੋਈ ਵੱਡੀ ਸਾਜ਼ਿਸ਼ ਆ ਜਿਹੜੀ ਇਹ ਸਿੱਖ ਕੌਮ ਦੇ ਨਾਲ ਘੜੀ ਜਾ ਰਹੀ ਆ। ਇਹ ਪੰਜਾਬ ਤੋਂ ਸ਼ੁਰੂ ਹੋਈ ਆ, ਹਰਿਆਣਾ ਰਾਜਸਥਾਨ ਤੋਂ ਹੁੰਦੀ ਹੁੰਦੀ ਜਿਹੜੀ ਕਿ ਪੰਜਾਬ ਦੇ ਤੋਂ ਲੈ ਕੇ ਭਾਰਤ ਦੇ ਕੋਨੇ-ਕੋਨੇ ਵਿੱਚ ਪੁੱਜ ਗਈ ਆ, ਜਿਹੜੀਆਂ ਕਿ ਬੇਅਦਬੀ ਦੀਆਂ ਘਟਨਾਵਾਂ ਨੇ। ਉਹ ਦੋ ਦੋਸ਼ੀ ਅਜੇ ਪਤਾ ਨਹੀਂ ਕੀ ਕੁਝ ਉਹ ਗਾਹਾਂ ਉਗਲਣਗੇ ਜ਼ਹਿਰ। ਹੁਣ ਦੱਸੋ, ਸਰੂਪਾਂ ਨਾਲ ਇੱਥੇ ਹੀ ਬਸ ਨਹੀਂ, ਜਿੱਥੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਸੂਏ ਦੇ ਨਾਲ ਜਿਸ ਤਰ੍ਹਾਂ ਕੁਤਰਾ ਕੁਤਰਾ ਆਪਾਂ ਕਰਦੇ ਹੁੰਦੇ, ਇਸ ਤਰ੍ਹਾਂ ਕਰਕੇ ਕਿ ਜ਼ਾਲਮਾਂ ਨੇ ਅੰਗ ਜਿਹੜੇ ਵੱਢੇ, ਇੱਥੇ ਹੀ ਬਸ ਨਹੀਂ। ਤੇ ਅਗਲੀ ਗੱਲ ਮੈਂ ਤੁਹਾਨੂੰ ਆਪਣੇ ਮੂੰਹੋਂ ਨਹੀਂ ਦੱਸ ਸਕਦਾ ਜੋ ਉਹਨਾਂ ਨੇ ਗੁਰੂ ਗ੍ਰੰਥ ਦੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋ ਪਾਪੀਆਂ ਨੇ ਕੀਤਾ, ਤੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇਹੋ ਜਿਹੇ ਲੋਕਾਂ ਦੇ ਲਈ ਤਾਂ ਕੋਈ ਕਾਨੂੰਨ ਨਹੀਂ ਬਣਦਾ। ਇਹੋ ਜਿਹੇ ਲੋਕਾਂ ਦੇ ਲਈ ਇਹੋ ਜਿਹਾ ਭਾਰਤ ਦੇ ਵਿੱਚ ਕਾਨੂੰਨ ਬਣੇ, ਇਕੱਲੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਆ। ਸਾਰੇ ਧਰਮਾਂ ਦੇ ਸਤਿਕਾਰ ਯੋਗ ਧਰਮ ਨੇ ਜਿੰਨੇ ਵੀ ਆ ਧਰਮ, ਉਹਨਾਂ ਦੇ ਗ੍ਰੰਥਾਂ ਨੂੰ ਜੇ ਕੋਈ ਇਹੋ ਜਿਹਾ ਕੁਛ ਕਰਦਾਗਾ, ਨਾਲ ਦੀ ਨਾਲ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ, ਜਾਂ ਜਿਹੜੀ ਕਿ ਘੱਟੋ ਘੱਟ ਉਹਨਾਂ ਨੂੰ ਚਾਹੇ ਚੌਂਕ 'ਚ ਖੜਾ ਕੇ ਜਿਹੜੀ ਗੋਲੀ ਮਾਰ ਦੇਣੀ ਚਾਹੀਦੀ ਆ। ਜੇਕਰ ਇਹੋ ਜਿਹਾ ਕੋਈ ਕਾਨੂੰਨ ਆਵੇ, ਜੇ ਭਾਰਤ ਦੇ ਵਿੱਚ ਇਹੋ ਜਿਹਾ ਕਾਨੂੰਨ ਕੋਈ ਆਵੇ ਕਿ ਕਿਸੇ ਵੀ ਗ੍ਰੰਥ ਜਿਹੜੇ ਨਾ, ਚਾਹੇ ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਬਾਈਬਲ ਆ, ਗੁਰੂ ਗ੍ਰੰਥ ਸਾਹਿਬ ਆ, ਜਿਹੜੇ ਕਿ ਧਰਮ ਨੇ, ਉਹਨਾਂ ਦੇ ਗ੍ਰੰਥਾਂ ਦੇ ਨਾਲ ਕੋਈ ਵੀ ਇਸ ਤਰ੍ਹਾਂ ਕੋਈ ਛੇੜਛਾੜ ਵੀ ਕਰਦਾ ਤਾਂ ਉਹਨਾਂ ਨੂੰ ਉਮਰ ਭਰ ਤੱਕ ਜਿਹੜੀ ਜੇਲ੍ਹ ਦੇ ਵਿੱਚ ਸੁ- ਸੁੱਟਿਆ ਜਾਵੇ। ਜੇ ਕੋਈ ਇਹੋ ਜਿਹੀ ਹਰਕਤ ਨੀਚ ਕਰਦਾ ਤੇ ਉਹਨੂੰ ਫਾਂਸੀ ਹੋਵੇ ਤੇ ਜਾਂ ਚੌਂਕ ਦੇ ਵਿੱਚ ਖੜਾ ਕੇ ਉਹਨੂੰ ਗੋਲੀ ਮਾਰ ਦਿੱਤੀ ਜਾਵੇ।
ਤੇ ਦੂਸਰੀ ਗੱਲ ਨਾਲ ਹੀ ਉਹਨਾਂ ਕਮੇਟੀਆਂ ਦੀ ਆ, ਜਿਹੜੀਆਂ ਇਹੋ ਜਿਹੀਆਂ ਕਮੇਟੀਆਂ ਨੇ ਉਹਨਾਂ ਉੱਪਰ ਤੁਰੰਤ ਪਰਚੇ ਹੋਣੇ ਚਾਹੀਦੇ ਆ ਤੇ ਨਾਲ ਹੀ ਗੁਰੂ ਘਰ ਦੇ ਕਮੇਟੀਆਂ ਨੇ ਜਿਹੜੀਆਂ ਜਿੰਨੀਆਂ, ਉਹਨਾਂ ਦੀ ਪੜਚੋਲ ਕਰਨੀ ਚਾਹੀਦੀ ਹੈ, ਚਾਹੇ ਉਹ ਪੰਜਾਬ ਦੇ ਵਿੱਚ ਆ ਚਾਹੇ ਪੰਜਾਬ ਤੋਂ ਬਾਹਰ ਆ, ਕਿ ਜਿਹੜੇ ਚਾਰ ਚਾਰ, ਤਿੰਨ ਤਿੰਨ ਜਾਂ ਦੋ ਦੋ ਗੁਰੂ ਘਰ ਨੇ ਜਿਨ੍ਹਾਂ ਦੇ ਵਿੱਚ, ਜਿਨ੍ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ, ਉੱਥੇ ਜਾ ਕੇ ਵੇਖਿਆ ਜਾਵੇ, ਪ੍ਰਬੰਧ ਦੇਖਿਆ ਜਾਵੇ, ਉਹ ਕਮੇਟੀਆਂ ਦੇਖੀਆਂ ਜਾਣ, ਉਹਨਾਂ ਦੇ ਮੂੰਹ ਸਿਰ ਹੈਗੇ ਆ, ਉਹ ਕਮੇਟੀ ਚਲਾਉਣ ਦੇ ਯੋਗ ਆ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਕਰਨ ਦੇ ਯੋਗ ਆ ਉਹ। ਉਹ ਕੌਣ ਨੇ ਲੋਕ ਆ ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਪਚਾਨਵੇਂ ਅਠਾਨਵੇਂ ਪਰਸੈਂਟ ਉਹ ਮਿਲਣਗੇ ਜਿਨ੍ਹਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਣਾ, ਜਿਹੜੇ ਖੱਤ ਕਢਾ ਕੇ ਰੱਖਦੇ ਆ, ਜਿਹੜੇ ਕਿ ਰਾਤ ਨੂੰ ਸ਼ਰਾਬਾਂ ਪੀਂਦੇ ਆ, ਸਵੇਰੇ ਗੁਰੂ ਘਰ ਆਉਂਦੇ ਆ। ਉਹ ਕਮੇਟੀ ਦੇ ਪ੍ਰਧਾਨ ਨੇ, ਉਹ ਕਮੇਟੀ ਦੇ ਖਜ਼ਾਨਚੀ ਆ, ਉਹ ਕਮੇਟੀ ਦੇ ਮੈਂਬਰ ਆ, ਉਹ ਕਮੇਟੀ ਦੇ ਸਕੱਤਰ ਆ ਜਾਂ ਫਲਾਣਾ ਜੋ ਵੀ ਆ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਕਿ ਬਹੁਤੇ ਸਾਰੇ ਗੁਰੂ ਘਰਾਂ ਦਾ ਜਾਣੀ ਕਿ ਵੱਡੀ ਗਿਣਤੀ ਦੇ ਵਿੱਚ ਇਹ ਹਾਲ ਆ। ਇਹ ਇਕੱਲੇ ਪੰਜਾਬ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਆ। ਇੱਥੇ ਗ੍ਰੰਥੀ ਸਿੰਘ ਅਸੀਂ ਪੰਜ ਛੇ ਹਜ਼ਾਰ ਤੇ ਰੱਖਦੇ ਆ ਤੇ ਫਿਰ ਉਹ ਵੀ ਇਹੋ ਜਿਹਾ ਕਾਰਾ ਕਰਦੇ ਆ। ਕਿੰਨੇ ਗ੍ਰੰਥੀ ਸਿੰਘ ਨੇ ਜਿਹੜੇ ਕੋਈ ਗੋਲੀਆਂ ਵੇਚਦਾ ਫੜਿਆ ਜਾਂਦਾ, ਕੋਈ ਇੱਕ ਕੱਲ੍ਹ ਵੀਡੀਓ ਘੁੰਮ ਰਹੀ ਆ ਤੇ ਗ੍ਰੰਥੀ ਸੀ ਉੱਪਰ ਦੀ ਕਿਰਪਾਨ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ, ਕਹਿੰਦਾ ਮੈਂ ਤਾਂ ਭੁੱਲ ਕੇ ਪੀਤੀ ਗਈ। ਜਾਣੀ ਕਿ ਇੰਨਾ ਬੇੜਾ ਗਰਕ ਹੋ ਚੁੱਕਿਆ, ਇੰਨਾ ਨਿਘਾਰ ਆ ਚੁੱਕਿਆ ਸਿੱਖ ਕੌਮ ਦੇ ਵਿੱਚ। ਇਹ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ? ਕੌਣ ਉਹ ਬੰਦਾ? ਉਸ ਬੰਦੇ ਨੂੰ ਪੁੱਛਣਾ ਹੋਵੇ ਹੋਣਾ ਕਿ ਕਿਸ ਬੰਦੇ ਨੇ ਫੋਨ ਕੀਤਾ, ਜੇ ਫੋਨ ਕੀਤਾ, ਖੱਤ ਪਾਇਆ, ਕਿਹੜੀ ਡਾਕ ਰਾਹੀਂ ਕਿੰਨੀ ਤਰੀਕ ਨੂੰ ਆਇਆ, ਇਹ ਤੋਂ ਬੜੀ ਸਾਰੀ ਪੜਤਾਲ ਕੀਤੀ ਜਾ ਚੁੱਕੀ ਜਿਹੜੀ ਜਾ ਸਕਦੀ ਆ। ਪਰ ਪੰਜਾਬ ਦੇ ਵਿੱਚ ਲਾ ਲਓ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤਿੰਨ ਸਰਕਾਰਾਂ ਬਦਲ ਗਈ ਬਦਲ ਗਈਆਂ। ਅਕਾਲੀ ਦਲ ਤੋਂ ਸ਼ੁਰੂ ਹੋਈ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀ ਦੀ ਘਟਨਾਵਾਂ ਰੁਕਣ ਦਾ ਨਾਮ ਨਹੀਂ ਰਹੀ ਲੈ ਰਹੀਆਂ। ਅਕਾਲੀ ਦਲ ਦੀ ਸਰਕਾਰ ਰਹੀ, ਫਿਰ ਉਦੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਪੰਜ ਸਾਲ, ਅੱਠ ਸਾਲ ਹੋ ਗਏ, ਹੁਣ ਸਾਢੇ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਨੂੰ। ਪੰਜਾਬ ਵਿੱਚ ਵੀ ਇਹੀ ਹਾਲ ਆ। ਅੱਜ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਇਹ ਰਾਜਸਥਾਨ ਦੀ ਘਟਨਾ ਗੀ, ਜਿਹੜੀ ਗੰਗਾ ਨਗਰ ਆ ਜਿਹੜਾ ਜ਼ਿਲ੍ਹਾ ਹੈਗਾ, ਉਹਦਾ ਸ਼ਹਿਰ ਆ ਸਾਧੂ ਲੈ ਸ਼ਹਿਰ, ਉੱਥੇ ਇਹ ਘਟਨਾ ਵਾਪਰੀ ਆ। ਗੁਰਦੁਆਰਾ ਸਿੰਘ ਸਾਹਿਬ ਵਾਲਾ ਗੁਰਦੁਆਰਾ, ਹੁਣ ਦੋ ਦੋਸ਼ੀ ਉਹਦੇ ਵਿੱਚ ਫੜੇ ਗਏ ਆ ਤੇ ਉਹਨਾਂ ਨੂੰ ਜਿਹੜੀ ਸਜ਼ਾ ਗੀ, ਚਲੋ ਉਹ ਤਾਂ ਹੁਣ ਪਤਾ ਆਪ ਨੂੰ ਕਿ ਜਿਹੜੀ ਮਿਲਣੀ ਆ, ਕੀ ਉਹਨਾਂ ਨੂੰ ਸਜ਼ਾ ਮਿਲਣੀ ਆ ਤੇ ਉਦੋਂ ਤੋਂ ਬਾਅਦ ਕੀ ਹੋਣਾ ਹੈਗਾ, ਦੋ ਸੌ ਪਚਾਨਵੇਂ ਲੱਗਣੀ ਆ। ਕੀ ਸਜ਼ਾ ਗੀ ਇਹ? ਕੋਈ ਸਜ਼ਾ ਗੀ? ਮਹੀਨੇ ਤੋਂ ਪਹਿਲਾਂ ਪਹਿਲਾਂ ਜ਼ਮਾਨਤ ਤੇ ਬਾਹਰ ਆ ਜਾਣਗੇ।
ਤੇ ਉਹੀ ਬੰਦੇ ਪਤਾ ਗਾ ਉਹਨਾਂ ਨੂੰ ਕਿ ਅਸੀਂ ਜ਼ਮਾਨਤ ਤੇ ਬਾਹਰ ਆ ਜਾਣਾ ਤੇ ਫਿਰ ਉਹੀ ਕੰਮ ਕਰਨਾਗਾ। ਜਿੰਨਾ ਤੇਰੇ ਜਿਹੜਾ ਇਹਨਾਂ ਨੂੰ ਮੌਤ ਦੀ ਸਜ਼ਾ ਨਹੀਂ ਹੁੰਦੀ, ਲੋਕਾਂ ਨੂੰ ਇਹ ਕਾਨੂੰਨ ਨਹੀਂ ਆਉਂਦਾ, ਓਨਾ ਚਿਰ ਇਹ ਬੇਅਦਬੀਆਂ ਜਿਉਂ ਦੀਆਂ ਤਿਉਂ ਹੁੰਦੀਆਂ ਰਹਿਣਗੀਆਂ। ਜਾਂ ਫਿਰ ਜਿਹੜੇ ਕਿ ਸਾਡੇ ਗੁਰੂ ਘਰ, ਅਸੀਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਦੋ ਦੋ ਚਾਰ ਚਾਰ ਬਣਾ ਛੱਡੇ ਅਸੀਂ ਪਿੰਡਾਂ ਦੇ ਵਿੱਚ, ਉੱਥੇ ਪਹਿਰੇਦਾਰ ਵਾਲਾ ਕੋਈ ਨਹੀਂ, ਉੱਥੇ ਦੇਗ ਵਰਤਾਉਣ ਵਾਲਾ ਕੋਈ ਨਹੀਂ। ਸ਼ਰਾਬੀ ਹੁੰਦਾ ਪਿੰਡ ਦੇ ਵਿੱਚ, ਰਾਤ ਨੂੰ ਸ਼ਰਾਬ ਪੀਂਦਾ, ਸਵੇਰੇ ਉਹ ਦੇ- ਦੇਗ ਵੰਡਦਾ ਹੁੰਦਾ, ਖੱਤ ਕੱਢ ਕੇ ਰੱਖਦਾ, ਸਵੇਰੇ ਉਹ ਦੇਗ ਵੰਡਦਾ ਤੇ ਬੀਬੀਆਂ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੀਆਂ ਨੇ। ਹਵਾੜ ਮੂੰਹ 'ਚ ਉਹਦੇ ਮਾਰਦੀ ਆ ਸ਼ਰਾਬ ਦੀ, ਤਾਂ ਬੀਬੀਆਂ ਹੱਥ ਜੋੜ ਕੇ ਕਹਿੰਦੀਆਂ, ਬਾਬਾ ਜੀ ਆ ਮੈਨੂੰ ਪ੍ਰਸਾਦ ਦਿਓ। ਸ਼ਰਮ ਦਾ ਘਾਟਾ ਸਾਡੇ ਇਹਦੀ ਸਿੱਖ ਕੌਮ ਨੂੰ, ਡੁੱਬ ਕੇ ਮਰ ਜਾਣਾ ਇਹ ਜੇ ਉਸ ਪ੍ਰਬੰਧਕ ਕਮੇਟੀ ਨੂੰ ਜਿਨ੍ਹਾਂ ਦੇ ਵਿੱਚ ਆਹ ਕਾਰੇ ਹੋ ਰਹੇ ਨੇ। ਨਾ ਗੁਰੂ ਘਰਾਂ ਦੇ ਵਿੱਚ ਕੋਈ ਸੇਵਾਦਾਰ ਆ, ਨਾ ਗੁਰੂ ਘਰਾਂ ਦੇ ਵਿੱਚ ਕੋਈ ਪਹਿਰੇਦਾਰ ਆ, ਨਾ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਸਤਿਕਾਰ ਆ ਬਾਲ ਸਾਨੂੰ ਰੱਖਣਾ ਚਾਹੀਦਾ, ਜਿੱਥੇ ਅਸੀਂ ਇੰਨੇ ਇੰਨੇ ਰੁਪਈਏ ਖਰਚ ਕਰਦੇ ਹਾਂ ਗੁਰੂ ਘਰਾਂ ਤੇ, ਲੱਖਾਂ ਕਰੋੜਾਂ ਰੁਪਈਏ ਤਾਂ ਅਸੀਂ ਖਰਚ ਕਰ ਦਿੰਦੇ ਆ, ਪਰ ਸਾਡੇ ਲਈ ਉੱਥੇ ਦੋ ਸੇਵਾਦਾਰ ਆ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾ- ਜਾਂਦੀ। ਇਸ ਕਰਕੇ ਲੋਕ ਜਿਹੜੇ ਟੁੱਟ ਰਹੇ ਨੇ, ਫਿਰ ਕਹਿੰਦੇ ਜੀ ਫਲਾਨੇ ਉਹਦੇ ਚ ਵਗ ਗਿਆ, ਡੇਰੇ ਚ ਵਗ ਗਿਆ, ਧਮਕ ਚ ਵਗ ਗਿਆ। ਤੁਸ ਤੁਹਾਡੇ ਤੋਂ ਦੋ ਕੋਈ ਸੇਵਾਦਾਰ ਆ ਗਰੀਬ ਘਰ ਦੇ ਰੱਖੇ ਜਾਣ, ਚਾਹੇ ਜੋ ਵੀ ਹੈ, ਜੋ ਸਰਧਾ ਦੇ ਭਾਵਨਾ ਦੇ ਨਾਲ ਕੰਮ ਕਰਨਾ ਚਾਹੁੰਦਾ, ਨਾਲ ਤਾਂ ਉਹਨਾਂ ਨੂੰ ਰੁਜ਼ਗਾਰ ਮਿਲੇ। ਦੋ ਦੋ ਚਾਰ ਚਾਰ ਜਾਣੇ ਜੇਕਰ ਰੱਖੇ ਹੋਣ ਗੁਰੂ ਘਰਾਂ ਦੇ ਵਿੱਚ, ਦੋ ਦਾ ਪਹਿਰਾ ਰਾਤ ਨੂੰ, ਦੋ ਦਾ ਦਿਨ ਨੂੰ, ਜੇ ਚਾਰ ਬੰਦੇ ਰੱਖੇ ਹੋਣ ਤਾਂ ਕਦੇ ਘਟਨਾਵਾਂ ਨਾ ਵਾਪਰਨ, ਨਾ ਸਾਨੂੰ ਸੰਘ ਪੜਵਾਉਣਾ ਪਵੇ ਤੇ ਨਾ ਸਾਨੂੰ ਸਰਕਾਰਾਂ ਦੇ, ਨਾ ਕਿਸੇ ਪ੍ਰਸ਼ਾਸਨ ਦੇ ਤਰਲੇ ਮਿੰਨਤੇ ਕੱਢਣੇ ਪੈਣ। ਇਸ ਕਰਕੇ ਸਾਡੀ ਸਿੱਖ ਕੌਮ ਦਾ ਸਿਰ ਨੀਵਾਂ ਸਾਡੇ ਕੁਝ ਆਪ ਦੇ ਆਗੂਆਂ ਨੇ ਵੀ ਕੀਤਾਗਾ, ਇਹ ਮੰਨਣਾ ਪਊਗਾ, ਤੁਸੀਂ ਮੰਨੋ ਚਾਹੇ ਨਾ ਮੰਨੋ। ਇੱਕ ਸਾਡੇ ਘੜੰਮ ਚੌਧਰੀਆਂ ਨੇ ਕੀਤਾਗਾ, ਜਿਹੜੇ ਕਹਿੰਦੇ ਅਸੀਂ ਗੁਰੂ ਘਰਾਂ ਦੇ ਪ੍ਰਧਾਨ ਆ, ਖਜ਼ਾਨਚੀ ਆ, ਪਹਿਰੇਦਾਰ ਆ, ਫਲਾਨਾ ਧਮਕਾ। ਜਿਨ੍ਹਾਂ ਨੂੰ ਆਪ ਨੂੰ ਕੱਖ ਦਾ ਪਤਾ ਨਹੀਂ, ਉਹ ਦੂਜਿਆਂ ਨੂੰ ਕੀ ਗਿਆਨ ਦੇਣਗੇ, ਦੂਜਿਆਂ ਨੂੰ ਕਿਵੇਂ ਉਹ ਬੇਅਦਬੀ ਤੋਂ ਰੋਕ ਲੈਣਗੇ? ਸਿਰਫ ਇਕੱਲੇ ਕੈਮਰੇ ਲਵਾਤੇ, ਕੈਮਰੇ ਤਾਂ ਇਹ ਦੱਸ ਸਕਦੇ ਆ ਕਿ ਭਾਈ ਫਲਾਣੇ ਨੇ ਬੇਅਦਬੀ ਕੀਤੀ ਆ। ਉਹ ਤੋਂ ਪਹਿਲਾਂ ਸੇਵਾਦਾਰ ਖੜਾ ਹੋਵੇ, ਬਰਛਾ ਲੈ ਕੇ ਦਰਬਾਰ ਸਾਹਿਬ ਖੜਾ ਹੋਵੇ, ਬ- ਬੇਅਦਬੀ ਕਰਨ ਤੋਂ ਪਹਿਲੇ ਹੀ ਝਟਕਾ ਦੇ, ਤਾਂ ਫਿਰ ਠੀਕ ਨਹੀਂ ਰਹੂਗਾ ਇਹ ਇਹ ਚੀਜ਼ਾਂ? ਜੇਕਰ ਕਾਨੂੰਨ ਨਹੀਂ ਬਣਦਾ, ਫਿਰ ਇਹ ਕੰਮ ਚੱਲ ਪੂਗਾ, ਫਿਰ ਠੀਕ ਹੋ ਜਾਊਗਾ ਸਾਰਾ ਕੁਝ। ਜਿਸ ਤਰ੍ਹਾਂ ਕਈ ਜਗ੍ਹਾ ਤੇ ਹੋਇਆ, ਸ੍ਰੀ ਦਰਬਾਰ ਸਾਹਿਬ ਹੋਇਆ, ਅਕਾਲ ਤਖਤ ਸਾਹਿਬ ਤੇ ਆਪਣਾ ਸ੍ਰੀ ਦਰਬਾਰ ਸਾਹਿਬ ਘਟਨਾ ਵਾਪਰੀ ਤਾਂ ਪਾਪੀ ਨੂੰ ਉੱਤੇ ਸੋਧਤਾ ਤਾਂ ਚੰਗਾ ਹੋਇਆ। ਹੁਣ ਕਈ ਲੋਕ ਇੱਥੇ ਕਹਿੰਦੇ ਜੀ ਉਹ ਉਹਦੀ ਪੜਤਾਲ ਕਰਨੀ ਸੀ, ਉਹਦਾ ਫਲਾਨਾ ਕਰਨੀ ਸੀ। ਦੋ ਹਜ਼ਾਰ ਪੰਦਰਾਂ ਤੋਂ ਪੜਤਾਲਾਂ ਕਰਦੇ ਤੁਸੀਂ ਆ ਰਹੇ ਹੋ ਤੇ ਅੱਜ ਬਾਰਾਂ ਤੇਰਾਂ ਸਾਲ ਹੋ ਗਏ, ਤੇ ਕੀ ਪੜਤਾਲਾਂ ਚੋਂ ਕੱਢਿਆ ਕੀ ਆ? ਤੇ ਉਹਨਾਂ ਨੂੰ ਬਾਹਰ ਆ ਕੇ ਸੁਰੱਖਿਆ ਦਿੱਤੀ ਜਾਂਦੀ ਹੈ, ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਕਿ ਤੂੰ ਭਾਈ ਕਰ, ਹੋਰ ਕਰ, ਜੇ ਤੈਨੂੰ ਸੁਰੱਖਿਆ ਦਿੰਦੀ ਆ ਸਰਕਾਰ।
ਤੇ ਇਸ ਕਰਕੇ ਜਿਹੜਾ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ, ਪਰ ਸ਼੍ਰੋਮਣੀ ਕਮੇਟੀ ਤਾਂ ਆਪ ਗਰਕ ਚੁੱਕੀ ਆ। ਸ਼੍ਰੋਮਣੀ ਕਮੇਟੀ ਕਿਸ ਨੂੰ ਕਹੂਗੀ? ਅਸੀਂ ਜਥੇਦਾਰ ਕਹਿੰਦੇ ਆ, ਕਿਤੇ ਅਸੀਂ ਫਲਾਨੇ ਵਰਗਾ ਜਥੇਦਾਰ ਕਹਿੰਦੇ ਆ, ਕਿਤੇ ਧੌਂਕੇ ਜਥੇਦਾਰ ਕਹਿੰਦੇ ਆ ਕਿ ਜਥੇਦਾਰ ਹੋਣਾ ਚਾਹੀਦਾ। ਜਿੰਨਾ ਚਿਰ ਬਾਦਲਾਂ ਦਾ ਕਬਜ਼ਾ, ਓਨਾ ਚਿਰ ਕੋਈ ਜਥੇਦਾਰ ਦੀ ਤੁਸੀਂ ਉਮੀਦ ਨਾ ਕਰੋ ਕਿ ਜਥੇਦਾਰ ਫਲਾਨਾ ਸਿੰਘ ਸਾਹਿਬ ਜਿਹੜਾ ਸਹੀ ਫੈਸਲਾ ਕਰੂਗਾ। ਇਸ ਕਰਕੇ ਜਿਹੜਾ ਸਾਡਾ ਨਰਾਦਰ ਆ, ਹੁਣ ਅਸੀਂ ਇਕੱਲੀਆਂ ਸਰਕਾਰਾਂ ਤੇ ਜਾਂ ਇਕੱਲੇ ਸ਼੍ਰੋਮਣੀ ਕਮੇਟੀ ਨੂੰ ਵੀ ਨਾ ਦੋਸ਼ ਦਈਏ। ਸਾਡੇ ਆਪਣੇ ਜੇ ਤੁਸੀਂ ਗੁਰੂ ਘਰ ਬਣਾਏ ਆ, ਜੇ ਤੁਸੀਂ ਲੱਖਾਂ ਕਰੋੜਾਂ ਰੁਪਈਆ ਉਹਦੇ ਤੇ ਖਰਚ ਕਰਦੇ ਹੋ, ਤੇ ਉੱਥੇ ਚੰਗੇ ਤੁਸੀਂ ਗ੍ਰੰਥੀ ਨਹੀਂ ਰੱਖ ਸਕਦੇ, ਚੰਗੇ ਤੁਸੀਂ ਉੱਥੇ ਸੇਵਾਦਾਰ ਨਹੀਂ ਰੱਖ ਸਕਦੇ, ਚੰਗੇ ਤੁਸੀਂ ਉੱਥੇ ਜਿਹੜੇ ਪਹਿਰੇਦਾਰ ਨਹੀਂ ਰੱਖ ਸਕਦੇ, ਤੇ ਰੁਪਈਆ ਜ਼ਰੂਰ ਤੁਸੀਂ ਗੁਰੂ ਘਰਾਂ ਤੇ ਲੱਖਾਂ ਕਰੋੜਾਂ ਰੁਪਈਆ ਲਾਤਾ, ਪਰ ਸੇਵਾਦਾਰ ਨਹੀਂ ਰੱਖ ਸਕਦੇ। ਇਹ ਘਟਨਾਵਾਂ ਤਾਂ ਵਾਪਰ ਰਹੀਆਂ ਨੇ। ਤੇ ਦੂਸਰੀ ਘਟਨਾਵਾਂ ਇਹ ਵਾਪਰ ਰਹੀਆਂ ਨੇ ਕਿ ਜਿਹੜਾ ਇਹ ਲਾਗੂ ਹੋਣਾ ਚਾਹੀਦਾ, ਚਾਹੇ ਕਿਸੇ ਵੀ ਗੁਰੂ ਘਰ ਦੀ ਕਮੇਟੀ ਆ, ਚਾਹੇ ਪੰਜਾਬ ਆ, ਚਾਹੇ ਪੰਜਾਬ ਤੋਂ ਬਾਹਰ ਆ, ਕਿਤੇ ਵੀ, ਸਾਰਿਆਂ ਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ, ਨਿਤਨੇਮੀ ਹੋਣੇ ਜ਼ਰੂਰੀ ਆ। ਤੇ ਜੇਕਰ ਇਹੋ ਜਿਹਾ ਘਟਨਾ ਜਿਹੜੀ ਆ ਵਾਪਰੀ ਆ, ਹੁਣ ਇਹ ਘਟਨਾ ਜੇਕਰ ਉਹ ਚਾਰ ਸਰੂਪ ਸ਼੍ਰੋਮਣੀ ਕਮੇਟੀ ਤੋਂ ਨਾ ਮੰਗਦੇ ਤਾਂ ਸ਼ੁਕਰ ਆ ਕਿ ਸ਼੍ਰੋਮਣੀ ਕਮੇਟੀ ਨੇ ਚੱਜ ਦਾ ਕੰਮ ਕੀਤਾ ਤੇ ਉਹਨਾਂ ਨੇ ਕਿਹਾ ਤੇ ਜਿਹੜਾ ਕਿ ਪੜਤਾਲ ਕੀਤੀ ਆ ਤਾਂ ਜਾ ਕੇ ਪਤਾ ਲੱਗਿਆ, ਤੇ ਨਹੀਂ ਪਤਾ ਕੀ ਲੱਗਣਾ ਸੀ ਜੇ ਚੁੱਪ ਕਰਕੇ ਉਹ ਵੀ ਲਪੇਟ ਕੇ ਲੈ ਜਾਂਦੇ। ਇਸ ਕਰਕੇ ਜੇ ਕੋਈ ਅੱਖਰ ਵਾਧਾ ਘਾਟਾ ਗੱਲ ਕਹੀ ਹੋਵੇ ਉਹਦੇ ਲਈ ਮਾਫੀ, ਪਰ ਜ਼ਾਲਮਾਂ ਲਈ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਵੀ ਆਪਣੇ ਜਿਹੜੇ ਵਿਚਾਰ ਆ, ਕਮੈਂਟ ਆ ਜ਼ਰੂਰ ਕਰਨੇ ਆ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਗੁਰੂ ਘਰ ਜਿਹੜੇ ਨੇ ਧੜਾ ਧੜ ਖੁੱਲ੍ਹ ਰਹੇ ਨੇ, ਕਿਹੜੇ ਪਿੰਡਾਂ ਦੇ ਵਿੱਚ ਗ੍ਰੰਥੀ ਜਿਹੜੇ ਕਿ ਇਹੋ ਜਿਹੇ ਨੇ ਜਿਨ੍ਹਾਂ ਕਰਕੇ ਸਿਰ ਨੀਵਾਂ ਹੋ ਰਿਹਾ ਸਿੱਖ ਕੌਮ ਦਾ, ਕਿਹੜੇ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਨਹੀਂ ਕਿ ਕਿਹੜੇ ਪ੍ਰਬੰਧ ਲਾਏ ਹੋਏ ਨੇ। ਮੈਂ ਇੱਥੋਂ ਤੱਕ ਹੋਰ ਕਹਿਣਾ ਚਾਹੁੰਦਾ, ਪ੍ਰਬੰਧ ਤਾਂ ਜਾਇਜ਼ ਹੈਗੇ ਆ, ਉਹ ਇਹ ਜਿਹੜੇ ਗੁਰੂ ਘਰਾਂ ਦੇ ਵਿੱਚ ਜਿਹੜੇ ਵੱਡੇ ਘੜੰਮ ਚੌਧਰੀ ਆ, ਉਹ ਇਕੱਲੇ ਗੁਰੂ ਘਰਾਂ ਤੱਕ ਸੀਮਿਤ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਉਹ ਲੇਰ ਲੇਰੀਆਂ ਕੱਢਦੇ ਆ, ਕਿਤੇ ਸਾਧ ਦੇ ਪੈਰੀਂ ਪੈਂਦੇ ਆ, ਕਿਤੇ ਫਲਾਨੇ ਡੇਰੇ 'ਚ ਜਾਂਦੇ ਆ, ਧੌਂਕੇ 'ਚ ਜਾਂਦੇ ਆ, ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਆ, ਭਟਕਦੇ ਫਿਰਦੇ ਆ। ਤੁਸੀਂ ਉਹਨਾਂ ਤੋਂ ਕੀ ਆਸ ਕਰੋਗੇ? ਤੇ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।